ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦੇ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ। ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਬੜੇ ਹੀ ਦੋਸਤ ਮੈਨੂੰ ਕਹਿ ਰਹੇ ਸੀ, ਸਨੀ ਵੀਰੇ, ਅਸੀਂ ਬੜੀ ਉਲਝਣ ਦੇ ਵਿੱਚ ਹਾਂ, ਕਣਕ ਦੀਆਂ ਵੈਰਾਈਟੀਆਂ 20 ਤੋਂ 30 ਹੋ ਗਈਆਂ, ਅਸੀਂ ਬੀਜੀਏ ਤੇ ਬੀਜੀਏ ਕਿਹੜੀ? ਕਿਸਾਨ ਦੋਸਤੋ, ਪਹਿਲੀ ਗੱਲ ਤਾਂ ਤੁਸੀਂ ਆਪਦੇ ਏਰੀਏ ਵੇਖੋ ਕਿ ਤੁਹਾਡੇ ਏਰੀਏ ਦੇ ਵਿੱਚ ਕਿਹੜੀ ਕਣਕ ਜ਼ਿਆਦਾ ਕਾਮਯਾਬ ਹੈ। ਕਿਸੇ ਦਾ ਵਾਹਣ ਰੇਤਲਾ ਵੀ ਹੋ ਸਕਦਾ ਹੈ, ਕਿਸੇ ਦਾ ਵਾਹਣ ਮਤਲਬ ਕੋਰ ਮਿੱਟੀ ਵਾਲਾ ਵੀ ਹੋ ਸਕਦਾ ਹੈ, ਤੇ ਕਈਆਂ ਥਾਵਾਂ ਤੇ ਸੇਮ ਵੀ ਹੋ ਸਕਦੀ ਹੈ। ਤੁਸੀਂ ਚੂਜ਼ ਕਰਨਾ ਤੇ ਆਪਦੀ ਮਿੱਟੀ ਦੇ ਹਿਸਾਬ ਨਾਲ, ਆਪਦੇ ਆਂਢ ਗੁਆਂਢ ਦੇ ਸਿਸਟਮ ਦੇ ਹਿਸਾਬ ਨਾਲ। ਤੇ ਜਿੱਥੇ ਮੇਰੇ ਕਿਸੇ ਵੀ ਕਿਸਾਨ ਦੋਸਤ ਨੂੰ ਸਮਝ ਨਾ ਲੱਗੇ ਕਿ ਮੈਂ ਟ੍ਰਾਇਲ ਵੀ ਕਰਨਾ ਹੈ ਤੇ ਮੈਂ ਕੋਈ ਇਹੋ ਜਿਹੀ ਵੈਰਾਈਟੀ ਦਾ ਟ੍ਰਾਇਲ ਕਰਨਾ ਹੈ ਜਿਹਦਾ ਝਾੜ ਵੀ ਸੋਹਣਾ ਹੋਵੇ, ਜਿਹੜਾ ਦਿਨ ਵੀ ਥੋੜੇ ਲਵੇ, ਜਿਹਦੀ ਰੋਟੀ ਵੀ ਬੜੀ ਸਵਾਦ ਬਣੇ। ਮੇਨ ਗੱਲ ਕੀ ਹੈ, ਅੱਜ ਕੱਲ ਦੀ ਹਾਈ ਯੀਲਡ ਵੈਰਾਈਟੀਆਂ ਦੇ ਚੱਕਰ 'ਚ, ਮਤਲਬ ਵੱਧ ਝਾੜ ਲੈਣ ਦੇ ਚੱਕਰ ਦੇ ਵਿੱਚ ਆਪਾਂ ਇਹੋ ਜਿਹੀ ਵੈਰਾਈਟੀਆਂ ਲਗਾ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੋਈ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਨਹੀਂ ਹੈਗੀ। ਤੇ ਉਲਝਣ ਇਸ ਗੱਲ ਦੀ ਹੈ ਕਿ ਆਪਾਂ ਝਾੜ ਵੀ ਵੱਧ ਲੈਣਾ ਹੈ, ਆਪਾਂ ਨੂੰ ਰੋਟੀ ਵੀ ਖਾਣ 'ਚ ਸਵਾਦ ਚਾਹੀਦੀ ਹੈ। ਤੇ ਜਿਹੜੀਆਂ ਅੱਜ ਕੱਲ ਦੀਆਂ ਨਵੀਆਂ ਹਾਈਬ੍ਰਿਡ ਕਣਕਾਂ ਜਿਹੜੀਆਂ ਆ ਰਹੀਆਂ, ਪਹਿਲੀ ਗੱਲ ਉਹ 2-2, 2.5-2.5 ਗੱਟੇ ਡੀਏਪੀ ਵੀ ਨਾਲ ਲੈ ਰਹੀਆਂ। ਜਿਹੜੀਆਂ ਵੱਧ ਝਾੜ ਵਾਲੀਆਂ ਵੈਰਾਈਟੀਆਂ, ਸ਼ਾਇਦ ਨੈੱਟ ਤੇ ਤੁਸੀਂ ਹੋਰ ਵੀ ਬਥੇਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਈਵਨ ਯੂਨੀਵਰਸਿਟੀ ਵੀ ਕਹਿੰਦੀ ਹੈ ਜੇ 872 ਨਾਲ ਦੀ ਕਣਕ ਤੁਸੀਂ ਚੰਗੀ ਵੈਰਾਈਟੀ ਬੀਜਣੀ ਹੈ ਤੇ ਦੋ ਗੱਟੇ ਡੀਏਪੀ ਲਾਜ਼ਮੀ ਹੈ, ਫਾਸਫੋਰਸ। ਤੇ ਆਪਾਂ ਨੂੰ ਬਾਜ਼ਾਰ ਦੇ ਹਾਲਾਤਾਂ ਦਾ ਵੀ ਪਤਾ ਹੈ ਕਿ ਡੀਏਪੀ ਦੀ ਸ਼ਾਰਟੇਜ ਵੈਸੇ ਹੀ ਬੜੀ ਭਿਅੰਕਰ ਚੱਲੀ ਜਾਂਦੀ ਹੈ। ਇੱਕ ਇੱਕ ਗੱਟਾ ਮਸਾਂ ਮਿਲ ਰਿਹਾ, ਡੇਢ ਦੋ ਗੱਟੇ ਤਾਂ ਗੱਲ ਹੀ ਛੱਡ ਦੋ। ਲੋ ਕਿਸਾਨ ਦੋਸਤੋ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਤਮ ਕੰਪਨੀ ਦੀ ਇੱਕ ਬੜੀ ਹੀ ਟੌਪ ਦੀ ਵੈਰਾਈਟੀ, ਜਿਹੜੀ ਕਿ ਕਿਹੜੀ ਵੈਰਾਈਟੀ ਹੈ? 9479। ਪਹਿਲੀ ਗੱਲ ਤਾਂ ਕਿਸਾਨ ਦੋਸਤੋ, ਇਹ ਦਿਨ ਬੜੇ ਥੋੜੇ ਲੈਂਦੀ ਹੈ, 130 ਦਿਨ। ਮਤਲਬ ਜਿਹੜੀ ਅਗੇਤੀਆਂ ਵੈਰਾਈਟੀਆਂ ਜਿੱਥੇ 150-150 ਦਿਨ ਲੈ ਰਹੀਆਂ ਉਹ, ਇਹਦਾ ਸਮਾਂ ਦੂਸਰੀ ਗੱਲ 1 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਬੜਾ ਲੰਬਾ ਸਮਾਂ ਆਪਣੇ ਕੋਲੇ। ਤੀਸਰੀ ਗੱਲ ਕਿਸਾਨ ਦੋਸਤੋ ਮੇਨ, ਇਹ ਵੈਰਾਈਟੀ ਡਿੱਗਦੀ ਨਹੀਂ, ਇਹਦਾ ਕੱਦ ਦਰਮਿਆਨਾ ਹੈ। ਤੇ ਚੌਥੀ ਗੱਲ, ਸਭ ਤੋਂ ਮੇਨ ਗੱਲ ਕਿ ਖਾਣ 'ਚ ਇਹਦੀ ਰੋਟੀ ਬੜੀ ਟੇਸਟੀ ਹੈ ਤੇ ਦਾਣੇ ਦਾ ਸਾਈਜ਼ ਬੜਾ ਅੱਛਾ ਹੈ। ਕੰਪਨੀ ਦੇ ਕਹਿਣ ਮੁਤਾਬਕ ਤੇ ਕੰਪਨੀ ਦੀ ਪ੍ਰੈਕਟਿਸ ਮੁਤਾਬਕ ਇਹਦਾ ਜਿਹੜਾ ਐਵਰੇਜ ਝਾੜ ਹੈ, ਮੈਂ ਝਾੜ ਦੀ ਗੱਲ ਮੇਨ ਦਰਸਾਉਣਾ ਚਾਹੁੰਦਾ ਹਾਂ ਕਿ ਇਹਦਾ ਐਵਰੇਜ ਝਾੜ 25 ਕੁਆਂਟਲ ਤੋਂ ਲੈ ਕੇ 30 ਕੁਆਂਟਲ ਤੱਕ ਦੀ ਐਵਰੇਜ ਝਾੜ ਹੈ, ਖੇਤ ਖੇਤ ਦੇ ਹਿਸਾਬ ਨਾਲ। ਤੇ ਮੇਨ ਗੱਲ, ਇਹ ਕਿਹੜੇ ਵਾਹਣਾਂ 'ਚ ਜ਼ਿਆਦਾ ਕਾਮਯਾਬ ਹੈ, ਇਹੀ ਇਹਦੀ ਮੇਨ ਖਾਸੀਅਤ ਹੈ। ਇਹ ਰੇਤੇ ਵਾਲੇ ਵਾਹਣਾਂ ਤੋਂ ਲੈ ਕੇ ਈਵਨ ਕੋਰ ਮਿੱਟੀ ਵਾਲੇ ਵਾਹਣਾਂ 'ਚ ਵੀ, ਇਹ ਦੋਵਾਂ 'ਚ ਕਾਮਯਾਬ ਹੈ। ਜੇ ਮੇਰੇ ਕਿਸੇ ਕਿਸਾਨ ਦੋਸਤ ਨੂੰ ਸਮਝ ਨਾ ਲੱਗੇ ਨਾ ਕਿ ਮੇਰਾ ਮੇਨ ਖੇਤ ਦੀ, ਮਤਲਬ ਮੇਰੇ ਤਾਂ ਮਿੱਟੀ ਰੇਤਲੀ ਹੈ, ਮੈਂ 303 ਬੀਜਾਂ ਕਿ ਮੈਂ 327 ਬੀਜਾਂ, ਜ਼ਰੂਰ ਉੱਥੇ ਜਿਵੇਂ ਰੇਤੇ ਵਾਲੇ ਵਾਹਣ 303 ਬਹੁਤ ਅੱਛੀ ਕਾਮਯਾਬ ਹੈ, ਉਵੇਂ ਇੱਕ ਰੇਤੇ ਵਾਲੇ ਵਾਹਣ ਤੋਂ ਲੈ ਕੇ ਚੰਗੀ ਕੋਰ ਵਾਲੀ ਮਿੱਟੀ ਦੇ ਵਿੱਚ ਉੱਤਮ ਕੰਪਨੀ ਦੀ, ਚੰਬਲ ਕੰਪਨੀ ਦੀ, ਜਿਨ੍ਹਾਂ ਦੀ ਖਾਸ ਕਰਕੇ ਤੁਸੀਂ ਕਿਸਾਨ ਦੋਸਤੋ ਜਾਣਦੇ ਹੋਵੋਗੇ ਇਸ ਲੋਗੋ ਨੂੰ, ਜਿਨ੍ਹਾਂ ਦੀ ਮੇਨ ਯੂਰੀਆ ਵੀ ਆਉਂਦੀ ਹੈ। ਤੇ ਸਭ ਤੋਂ ਮੇਨ ਗੱਲ, ਇੱਕ ਗੱਟਾ DAP ਦੇ ਨਾਲ, ਮਤਲਬ ਕਿ 50 ਕਿਲੋ DAP ਦੇ ਨਾਲ ਹੀ ਇਹਦੀ ਪੋਟੈਂਸ਼ੀਅਲ ਯੀਲਡ 28-29 ਕੁਇੰਟਲ ਤੱਕ ਆਪਣੇ ਕਿਸਾਨ ਦੋਸਤਾਂ ਨੂੰ ਰਿਸੀਵ ਹੋਈ ਹੈ। ਬਾਕੀ ਕਿਸਾਨ ਦੋਸਤੋ, ਮੇਰਾ ਨੰਬਰ ਡਿਸਪਲੇ ਦੇ ਵਿੱਚ ਸਾਹਿਬ ਵੀਰੇ ਨੇ ਜਿਵੇਂ ਲਗਾਇਆ ਹੀ ਹੋਇਆ, ਜੇ ਕਿਸੇ ਮੇਰੇ ਦੋਸਤ ਨੇ ਹੋਰ ਵਧੇਰੀ ਜਾਣਕਾਰੀ ਲੈਣੀ ਹੋਵੇ, ਉਹ ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਕ ਕੇ ਮੈਨੂੰ ਕਾਲ ਜਾਂ WhatsApp ਰਾਹੀਂ, ਮੈਸੇਜ ਰਾਹੀਂ ਵੀ ਪੁੱਛ ਸਕਦਾ। ਨਹੀਂ ਤਾਂ ਕੋਟਕਪੂਰਾ ਪੁਰਾਣੀ ਦਾਣਾ ਮੰਡੀ 4 ਨੰਬਰ ਦੁਕਾਨ, ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ, ਸੋਮਵਾਰ ਤੋਂ ਸ਼ਨੀਵਾਰ ਕੋਈ ਵੀ ਮੇਰਾ ਦੋਸਤ ਮੇਰੇ ਤੋਂ ਆ ਕੇ ਕਿਸੇ ਵੀ ਬੀਜ ਬਾਰੇ ਮੇਰੇ ਤੋਂ ਖਰੀਦ ਵੀ ਸਕਦਾ ਹੈ, ਜਾਣਕਾਰੀ ਵੀ ਲੈ ਸਕਦਾ ਹੈ। ਬਾਕੀ ਜਿਵੇਂ ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਦੱਸਿਆ ਸੀ, ਕਿਸਾਨ ਦੋਸਤੋ, ਮੇਰੇ ਕੋਲ 20 ਤੋਂ 25 ਬੀਜ ਪੱਕੇ ਬਿੱਲ ਤੇ ਹਾਜ਼ਰ ਪਏ ਆ, ਭਾਵੇਂ ਉਹਦੇ ਚ 872 ਹੋਵੇ, 3386 ਹੋਵੇ, 3406 ਹੋਵੇ, ਨਹੀਂ ਤਾਂ ਲੋਕਾਂ ਦੀ ਮਨਪਸੰਦੀਦਾ ਵੈਰਾਈਟੀ 826 ਤੇ 327, ਸਾਰੀਆਂ ਆਪਣੇ ਕੋਲੇ ਇੱਕ ਟੌਪ ਦੇ ਉੱਤਮ ਕੁਆਲਿਟੀ ਦੇ ਬੀਜ ਆਪਣੇ ਕੋਲੇ ਹਾਜ਼ਰ ਹੋ ਚੁੱਕੇ ਆ। ਮੈਂ ਸਾਰੇ ਕਿਸਾਨ ਦੋਸਤਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ, ਜਿਵੇਂ ਮੇਰੀ ਪਿਛਲੀ ਵੀਡੀਓਜ਼ ਨੂੰ ਉਹ ਬੜਾ ਵੱਧ ਚੜ੍ਹ ਕੇ ਪਿਆਰ ਦਿੰਦੇ ਆ, ਉਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਪੂਰਾ ਦੱਬ ਕੇ ਸ਼ੇਅਰ ਕਰ ਦਿਓ ਕਿ ਆਪਣੇ ਹਰ ਇੱਕ ਕਿਸਾਨ ਦੋਸਤ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਭਾਵੇਂ 4 ਕਨਾਲਾਂ ਦੇ ਤੇ ਭਾਵੇਂ ਕਿੱਲੇ ਦਾ, ਉਹਨੂੰ 9479 ਦਾ ਐਤਕੀ ਟ੍ਰਾਇਲ ਕਰਨ ਨੂੰ ਜ਼ਰੂਰ ਮਿਲ ਸਕੇ। ਮੇਰੇ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। Thank you so much. ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਹਿਬ ਵੀਰ ਜੀ। Thank you.